ਇਹ ਕਹਾਣੀ ਹੈ ਜੀਵਨ ਵਿੱਚ ਸੁੱਖ ਕਿੱਥੇ ਹੈ। ਅੱਜ ਦੇ ਜ਼ਮਾਨੇ ਵਿੱਚ ਸਾਰੇ ਪੈਸੇ, ਗੱਡੀਆਂ ਤੇ ਵੱਡੇ ਸੁਪਨਿਆਂ ਦੀ ਦੌੜ ਵਿੱਚ ਲੱਗੇ ਹੋਏ ਨੇ। ਸੋਚਦੇ ਹਾਂ ਬਸ ਇਹ ਕਰ ਲਾਂ, ਉਹ ਕਰ ਲਾਂ ਤਾਂ ਸੁੱਖ ਮਿਲ ਜੂ, ਪਰ ਕੀ ਸੱਚਮੁੱਚ ਸੁੱਖ ਇਸ ਦੌੜ ਵਿੱਚ ਏ? ਅੱਜ ਅਸੀਂ ਤੁਹਾਨੂੰ ਸੁਣਾਵਾਂਗੇ ਜੀਵਨ ਦੇ ਸੁੱਖ ਦੀ ਕਹਾਣੀ। ਇੱਕ ਮੁੰਡਾ ਜਿਹੜਾ ਸੁੱਖ ਲੱਭਣ ਨਿਕਲ ਪਿਆ, ਉਸ ਨੂੰ ਕੀ ਮਿਲਿਆ? ਆਖਰ ਤੱਕ ਸੁਣੋ ਤੇ ਕਮੈਂਟਾਂ ਵਿੱਚ ਦੱਸੋ ਤੁਹਾਡੇ ਲਈ ਸੁੱਖ ਕੀ ਏ। ਪੰਜਾਬ ਵਿੱਚ ਇੱਕ ਸੁੱਖੀ ਨਾਂ ਦਾ ਲੜਕਾ ਰਹਿੰਦਾ ਸੀ, ਜੋ ਹਰ ਵੇਲੇ ਜੀਵਨ ਦੇ ਮਤਲਬ ਬਾਰੇ ਸੋਚਦਾ ਰਹਿੰਦਾ। ਯਾਰ, ਜੀਵਨ ਦਾ ਅਸਲ ਮਕਸਦ ਕੀ ਆ? ਸੁੱਖ ਕਿੱਥੇ ਮਿਲੂਗਾ? ਇਹ ਸਵਾਲ ਉਸਦੇ ਦਿਮਾਗ ਵਿੱਚ ਘੁੰਮਦਾ। ਇੱਕ ਦਿਨ ਕਿਸੇ ਨੇ ਦੱਸਿਆ ਕਿ ਪਿੰਡ ਦੇ ਨੇੜੇ ਇੱਕ ਗੁਰੂ ਰਹਿੰਦੇ ਨੇ। ਸੁੱਖੀ ਨੇ ਸੋਚਿਆ, ਚੱਲ ਇੱਕ ਵਾਰ ਮਿਲ ਕੇ ਦੇਖਦਾ ਹਾਂ। ਉਹ ਗੁਰੂ ਦੀ ਕੁਟੀਆ ਵਿੱਚ ਜਾਂਦਾ। ਸੁੱਖੀ ਨੇ ਪਹੁੰਚ ਕੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਕਿਹਾ, ਗੁਰੂ ਜੀ, ਮੈਂ ਸੁੱਖ ਲੱਭਣਾ ਚਾਹੁੰਦਾ ਹਾਂ ਤੇ ਮੈਨੂੰ ਰਾਹ ਦੱਸੋ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਠੀਕ ਆ, ਪਹਿਲਾਂ ਇੱਕ ਕੰਮ ਕਰ, ਜਾ ਪਿੰਡ ਵਿੱਚੋਂ ਸਭ ਤੋਂ ਸੁੰਦਰ ਫੁੱਲ ਲੈ ਕੇ ਆ, ਪਰ ਯਾਦ ਰੱਖੀਂ ਪਿੱਛੇ ਮੁੜ ਕੇ ਨਾ ਦੇਖੀਂ। ਸੁੱਖ ਖੁਸ਼ੀ-ਖੁਸ਼ੀ ਨਿਕਲ ਪਿਆ। ਉਹ ਪੂਰਾ ਪਿੰਡ ਘੁੰਮਦਾ, ਹਰ ਫੁੱਲ ਨੂੰ ਗੌਰ ਨਾਲ ਵੇਖਦਾ। ਕਿਤੇ ਗੁਲਾਬ ਦੀ ਖੁਸ਼ਬੂ ਨੇ ਮੋਹ ਲਿਆ, ਕਿਤੇ ਸੂਰਜਮੁਖੀ ਦੀ ਚਮਕ ਨੇ। ਪਰ ਜਦੋਂ ਵੀ ਉਹ ਫੁੱਲ ਚੁਣਨ ਲੱਗਦਾ, ਸੋਚਦਾ ਸ਼ਾਇਦ ਇਸ ਤੋਂ ਵੀ ਸੋਹਣਾ ਕੋਈ ਹੋਰ ਮਿਲ ਜਾਵੇ। ਸਾਰਾ ਦਿਨ ਘੁੰਮਦਾ ਰਿਹਾ, ਪਰ ਹੱਥ ਖਾਲੀ। ਥੱਕਿਆ ਹਾਰਾ ਸੁੱਖ ਗੁਰੂ ਜੀ ਕੋਲ ਵਾਪਸ ਆਇਆ। ਗੁਰੂ ਜੀ ਨੇ ਪੁੱਛਿਆ, ਕਿੱਥੇ ਆ ਤੇਰਾ ਫੁੱਲ? ਸੁੱਖ ਨੇ ਸਿਰ ਝੁਕਾ ਕੇ ਕਿਹਾ, ਗੁਰੂ ਜੀ, ਮੈਂ ਸਾਰਾ ਦਿਨ ਲੱਭਿਆ, ਪਰ ਹਰ ਫੁੱਲ ਵਿੱਚ ਕੋਈ ਨਾ ਕੋਈ ਕਮੀ ਲੱਭੀ, ਮੈਂ ਚੁਣ ਨਾ ਸਕਿਆ। ਗੁਰੂ ਜੀ, ਫੁੱਲ ਤਾਂ ਪਿੰਡ ਵਿੱਚ ਬਹੁਤ ਸੀ, ਇੱਕ ਫੁੱਲ ਕੋਲ ਜਾਂਦਾ ਤਾਂ ਮੈਨੂੰ ਦੂਜਾ ਚਮਕਦਾ ਦਿਖਾਈ ਦਿੰਦਾ, ਦੂਜੇ ਫੁੱਲ ਕੋਲ ਜਾਂਦਾ ਤਾਂ ਮੈਨੂੰ ਤੀਜਾ ਚਮਕਦਾ ਦਿਖਾਈ ਦਿੰਦਾ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਸੁਖੀ, ਜੀਵਨ ਵੀ ਇੰਜ ਹੀ ਆ। ਤੂੰ ਸੁੱਖ ਦੀ ਭਾਲ ਵਿੱਚ ਹਰ ਚੀਜ਼ ਵਿੱਚ ਕਮੀਆਂ ਲੱਭਦਾ ਰਿਹਾ, ਪਰ ਸੁੱਖ ਤਾਂ ਉਸ ਪਲ ਵਿੱਚ ਹੈ ਜਿਹੜਾ ਤੂੰ ਜੀ ਰਿਹਾ ਏਂ। ਜੇ ਤੂੰ ਹਰ ਫੁੱਲ ਦੀ ਸੁੰਦਰਤਾ ਮਹਿਸੂਸ ਕਰਦਾ ਤਾਂ ਤੇਰੇ ਹੱਥ ਵਿੱਚ ਕੋਈ ਨਾ ਕੋਈ ਫੁੱਲ ਜ਼ਰੂਰ ਹੁੰਦਾ। ਉਸ ਦਿਨ ਤੋਂ ਸੁਖੀ ਨੇ ਜੀਵਨ ਨੂੰ ਨਵੇਂ ਸਿਰ ਤੋਂ ਜੀਣਾ ਸ਼ੁਰੂ ਕਰ ਦਿੱਤਾ। ਉਹ ਛੋਟੀਆਂ-ਛੋਟੀਆਂ ਖੁਸ਼ੀਆਂ ਵਿੱਚੋਂ ਸੁੱਖ ਲੱਭਣ ਲੱਗਾ, ਕਦੇ ਖੇਤਾਂ ਦੀ ਹਰਿਆਲੀ ਵਿੱਚ, ਕਦੇ ਪਰਿਵਾਰ ਨਾਲ ਹੱਸੀ ਮਜ਼ਾਕ ਵਿੱਚ। ਸੁੱਖ ਉਸ ਪਲ ਵਿੱਚ ਹੈ ਜਿਹੜਾ ਅਸੀਂ ਪੂਰੇ ਮਨ ਨਾਲ ਜਿਉਂਦੇ ਹਾਂ। ਹਰ ਚੀਜ਼ ਵਿੱਚ ਸੁੰਦਰਤਾ ਹੁੰਦੀ ਹੈ, ਬਸ ਉਸ ਨੂੰ ਮਹਿਸੂਸ ਕਰਨ ਦੀ ਨਜ਼ਰ ਚਾਹੀਦੀ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ। ਜੀਵਨ ਤੇ ਆਧਾਰ ਤੇ ਹੋਰ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਮੇਰੇ ਨਾਲ ਜੁੜੇ ਰਹੋ। ਧੰਨਵਾਦ।